ਦੇਸ਼ 'ਚ ਹੋਏ ਸਵੱਛਤਾ ਸਰਵੇਖਣ ਦੌਰਾਨ ਸਫਾਈ ਪੱਖੋਂ ਤੀਜੇ ਨੰਬਰ ਤੇ ਰਹਿਣ ਵਾਲੇ ਅਤੇ ਅਵਾਰਡ ਜੇਤੂ ਰੂਪਨਗਰ ਦਾ ਨਗਰ ਕੌਂਸਲ ਹੁਣ ਭ੍ਰਿਸ਼ਟਾਚਾਰ ਦੇ ਦੋਸ਼ਾਂ ਹੇਠ ਘਿਰਦਾ ਜਾ ਰਿਹਾ ਹੈ। ਸਫਾਈ ਪੱਖੋਂ ਤੀਜੇ ਨੰਬਰ ਤੇ ਰਹਿਣ ਵਾਲੇ ਨਗਰ ਕੌਂਸਲ ਨੂੰ ਭ੍ਰਿਸ਼ਟਾਚਾਰ ਪੱਖੋਂ ਸਾਫ਼ ਕਰਨ ਲਈ ਚੰਡੀਗੜ੍ਹ ਤੋਂ ਵਿਜੀਲੈਂਸ ਟੀਮ ਵੱਲੋਂ ਕੌਂਸਲ ਦਫ਼ਤਰ 'ਚ ਛਾਪੇਮਾਰੀ ਕੀਤੀ ਗਈ ਹੈ। ਟੀਮ ਵੱਲੋਂ ਇਹ ਛਾਪੇਮਾਰੀ ਸ਼ਹਿਰ ਦੇ ਵਿਕਾਸ ਕੰਮਾਂ 'ਚ ਹੋਈ ਕਥਿਤ ਧਾਂਦਲੀਬਾਜ਼ੀ ਖਿਲਾਫ ਮਿਲੀ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਅਸਲ 'ਚ ਸ਼ਹਿਰ ਦੇ ਵਸਨੀਕ ਗੁਰਵਿੰਦਰ ਸਿੰਘ ਜੱਗੀ ਵੱਲੋਂ ਵਿਜੀਲੈਂਸ ਵਿਭਾਗ ਨੂੰ ਕਥਿਤ ਘੋਟਾਲੇ ਬਾਰੇ ਲਿਖਤੀ ਸ਼ਿਕਾਇਤ ਦਿੱਤੀ ਗਈ ਸੀ।
ਮੈਂ ਜੀ ਇਹਨਾਂ ਤੋਂ ਆਰਟੀਆਈ ਮੰਗੀ ਸੀ ਡੇਢ ਦੋ ਸਾਲ ਪਹਿਲਾਂ ਨਗਰ ਪਾਲਿਕਾ ਰੋਪੜ ਤੋਂ ਕਿ ਅ, ਕਿੰਨੇ ਅੱਜ ਤੱਕ ਫੰਡ ਆਏ, ਕਿੰਨਾ ਕਰੋੜ ਰੁਪਈਆ ਆਏ ਤੇ ਕੀ ਕੀ ਬਿਜਲੀ ਦਾ ਸਮਾਨ ਖਰੀਦਿਆ ਗਿਆ ਤੇ ਹੋਰ ਕਿੰਨੀਆਂ ਗੱਡੀਆਂ ਖਰੀਦੀਆਂ ਗਈਆਂ, ਹੋਰ ਕਮੇਟੀ ਲਈ ਕਿੰਨਾ ਖੰਭੇ, ਕਿੰਨੀਆਂ ਲਾਈਟਾਂ, ਕਿੰਨੀਆਂ ਟਿਊਬਾਂ ਖਰੀਦਿਆ ਗਿਆ। ਮੈਂ ਆਰਟੀਆਈ ਮੰਗੀ ਸੀ ਇਹਨਾਂ ਤੋਂ ਤੇ ਇਹਨਾਂ ਨੇ ਮੈਨੂੰ ਆਰਟੀਆਈ ਦਾ ਜਵਾਬ ਦੇਣਾ ਬਿਲਕੁਲ ਬਿਹਤਰ ਨਹੀਂ ਸਮਝਿਆ ਤੇ ਜਵਾਬ ਬਣਾ ਕੇ ਦੇ ਦਿੱਤਾ ਬਿਲਕੁਲ ਜ਼ੀਰੋ 'ਚ, ਕੋਈ ਸਿਰ ਪੈਰ ਨਹੀਂ ਸੀਗਾ। ਜਵਾਬ ਦੇਖ ਕੇ ਬੜਾ ਹਾਸਾ ਆ ਰਿਹਾ ਕਿ ਇਸ ਚੀਜ਼ ਦਾ ਜਵਾਬ ਦਿੱਤਾ ਗਿਆ।
ਉਹਦੇ ਬਾਅਦ ਕੀ ਕੀਤਾ ਸੀ ਫਿਰ?
ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਜੇ ਮੈਨੂੰ ਇਹ ਜਵਾਬ ਨਹੀਂ ਦੇਣਾ ਚਾਹੁੰਦੇ, ਇਹਦਾ ਮਤਲਬ ਕਿ ਕੋਈ ਗੜਬੜੀ ਹੈ, ਤੇ ਮੈਂ ਉਹਦੀ ਦਰਖਾਸਤ ਵਿਜੀਲੈਂਸ ਚੰਡੀਗੜ੍ਹ ਨੂੰ ਦੇ ਦਿੱਤੀ ਸੀਗੀ ਕਿ ਮੈਨੂੰ ਇਸ ਤਰ੍ਹਾਂ ਕੋਈ ਘਪਲਾ ਲੱਗਦਾ ਹੈ ਜਿਹੜਾ ਕਿ ਮੈਨੂੰ ਜਵਾਬ ਨਹੀਂ ਦੇਣਾ ਚਾਹੁੰਦੇ ਹੈਗੇ। ਤੇ ਉਹਦੀ ਇਨਕੁਆਇਰੀ ਚਲਦੇ ਚਲਦੇ ਅੱਜ ਮੈਂ ਕਿਹਾ ਡੇਢ ਦੋ ਸਾਲ ਬਾਅਦ ਅੱਜ ਆਈ ਹੈ ਜੀ।
ਅੱਛਾ, ਹੁਣ ਕੀ ਲੱਗਦਾ ਇਹਦੇ 'ਚ ਕਾਰਵਾਈ ਹੋਊਗੀ ਤੇ ਕਿਆ ਲੱਗਦਾ ਤੁਹਾਨੂੰ ਕਿ ਖਾਨਾ ਪੂਰਤੀ ਹੈ ਇਸ?
ਨਹੀਂ, ਖਾਨਾ ਪੂਰਤੀ ਤਾਂ ਨਹੀਂ, ਉਹ ਦਿਲ ਨਾਲ ਆਈ ਹੈ ਪੂਰੀ ਟੀਮ, ਉਹਨਾਂ ਦੀ ਵੈਲਿਊਏਸ਼ਨ ਲਾਉਣ ਵਾਲੀ ਟੀਮ, ਵੈਲਿਊ ਵਾਲੀ ਐਸਡੀਓ ਐਕਸੀਅਨ ਵਗੈਰਾ, ਵਿਜੀਲੈਂਸ ਦੀ ਟੀਮ ਪੂਰੀ ਆਈ ਹੈ। ਹਰੇਕ ਚੀਜ਼ ਦੀ ਵੈਲਿਊ ਦੇਖਣਗੇ ਉਹ, ਹਰੇਕ ਚੀਜ਼ ਪੱਟ ਕੇ ਦੇਖਣਗੇ ਸੜਕ ਕਿੱਦਾਂ ਬਣੀ ਹੈ। ਪੱਕੀਆਂ ਅੱਧੇ ਰੇਤਾ ਪਾ ਕੇ ਸੜਕਾਂ ਬਣ ਗਈਆਂ, ਇੱਕ ਦਿਨ 'ਚ ਬਾਜ਼ਾਰ ਬਣ ਗਿਆ ਪੂਰਾ ਇੱਕ ਕਰੋੜ ਦਾ।
ਉਧਰ ਨਗਰ ਕੌਂਸਲ ਖਿਲਾਫ ਕਾਰਵਾਈ ਕਰਨ ਆਈ ਵਿਜੀਲੈਂਸ ਟੀਮ ਹਾਲੇ ਨਿਗਮ 'ਚ ਹੋਏ ਕਥਿਤ ਘੁਟਾਲੇ ਬਾਰੇ ਕੁਝ ਵੀ ਖੁੱਲ੍ਹ ਕੇ ਦੱਸਣ ਤੋਂ ਇਨਕਾਰ ਕਰ ਰਹੀ ਹੈ।
ਇਹ ਗੁਰਵਿੰਦਰ ਸਿੰਘ ਜੱਗੀ ਕੰਪਲੇਂਟ ਕੰਪਲੇਂਟ ਨੇ, ਇਹਨਾਂ ਵੱਲੋਂ ਸ਼ਿਕਾਇਤ ਕੀਤੀ ਵਾਰਡ 'ਚ ਜਿਹੜੇ ਕੰਮ ਕਾਰ ਹੋਏ ਆ, ਕੁਛ ਇਹ ਅ, ਸੜਕਾਂ ਦੇ ਤੇ ਕੁਛ ਇਲੈਕਟ੍ਰੀਕਲ ਕੋਈ ਖਰੀਦ ਫਰੋਖਤ ਕੀਤੀ, ਉਹਦੇ 'ਚ ਗੜਬੜ ਹੋਈ ਹੈ। ਉਹਦੀ ਟੈਕਨੀਕਲ ਟੀਮ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ।
ਕੋਈ
ਚੈਕਿੰਗ ਤੋਂ ਬਾਅਦ ਜੋ ਵੀ ਕਾਰਵਾਈ ਹੋਊਗੀ ਕੀਤੀ ਜਾਏਗੀ।
ਕੋਈ ਸਪੈਸੀਫਿਕ ਅਮਾਉਂਟ ਦਿੱਤੀ ਹੈ, ਕਿੰਨੇ ਦਾ ਘਪਲਾ ਹੋਇਆ, ਕਿਹਨੇ ਕੀਤਾ?
ਨਹੀਂ, ਅਮਾਉਂਟ ਤਾਂ ਚੈਕਿੰਗ ਤੋਂ ਟੈਕਨੀਕਲ ਟੀਮ ਦੀ ਲਾਸ ਕਿੰਨਾ ਹੋਇਆ ਜਾਂ ਕਿੰਨਾ ਨਹੀਂ, ਉਹ ਤਾਂ ਟਾਈਮ ਟੀਮ ਦੱਸੇਗੀ।
ਅੱਛਾ ਅੱਛਾ, ਤੇ ਇਹਦੇ 'ਚ ਕਦੋਂ ਤੱਕ ਜਿਹੜੀ ਹੈਗੀ ਆ ਕਾਰਵਾਈ ਪੂਰੀ ਹੋ ਜੂ, ਕਿੰਨੀ ਦੇਰ ਤੱਕ?
ਇਹ ਨਹੀਂ ਕਹਿ ਸਕਦੇ ਕਿਉਂਕਿ ਇਹ ਮੈਟਰ ਕਾਫੀ ਤਿੰਨ ਚਾਰ ਵਾਰਡਾਂ ਦਾ ਹੈਗਾ।
ਅੱਛਾ ਅੱਛਾ ਅੱਛਾ, ਇਹ ਕਾਹਦਾ ਕਾਹਦਾ ਕੀ ਕੀ ਹੈ ਜਿਹੜੇ ਹੈਗੇ ਆ ਕੰਮਾਂ ਦੇ ਵਿੱਚ ਘਪਲੇ ਦੀ ਜਾਣਕਾਰੀ ਦਿੱਤੀ ਗਈ ਹੈ?
ਕਪਲਾ ਰੋਡ ਦਾ ਜਿਹੜੇ ਇੱਥੇ ਕੰਮ ਕਰਾਏ ਨੇ ਤੇ ਕੋਈ ਇਲੈਕਟ੍ਰੀਕਲ ਇਹਨਾਂ ਨੇ ਕੋਈ ਸਮਾਨ ਵਗੈਰਾ, ਬਲਬ ਵਗੈਰਾ ਖਰੀਦੇ ਨੇ, ਲਾਈਟਸ ਵਗੈਰਾ ਖਰੀਦੀਆਂ ਨੇ, ਉਹਨਾਂ ਬਾਰੇ ਸਟਰੀਟ ਲਾਈਟਸ।
ਨਾ ਸਿਰਫ ਸ਼ਿਕਾਇਤਕਰਤਾ ਸਗੋਂ ਸ਼ਹਿਰ ਦੇ ਹੋਰਨਾਂ ਵਸਨੀਕਾਂ ਨੇ ਵੀ ਨਗਰ ਕੌਂਸਲ ਰੂਪਨਗਰ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕੀਤੇ ਨੇ।
ਤਾਰਾ ਸਿੰਘ ਜੀ, ਜਦੋਂ ਇਹ ਗ- ਗਲੀ ਕ- ਜਿਹੜੀ ਬਣੀ ਸੀਗੀ ਟਾ ਇੰਟਰਲੋਕ ਟਾਈਲਾਂ ਦੀ, ਹੇਠਾਂ ਕੀ ਕੀ ਇਹਨਾਂ ਨੇ ਪਾਇਆ ਸੀ, ਗਟਕਾ ਵਗੈਰਾ ਪਾਇਆ ਕੁਛ?
ਇਹ ਗਟਕਾ ਸਿਰਫ ਕਾਰਨਰ ਤੇ ਨਾਲ ਜੇ ਕੱਚਾ ਸੀਗਾ।
ਹਾਂ ਹਾਂ।
ਬਾਕੀ ਐਜ it is ਸੜਕ ਸੀ ਲੁੱਕ ਵਾਲੀ, ਉਹਦੇ 'ਚ ਰੇਤਾ ਪਾ ਕੇ ਐਜ ਟਾਇਲ ਲਾਤੀ।
ਹਾਂ ਹਾਂ। ਇਹਦੇ ਹੇਠਾਂ ਗਟਕਾ ਵਗੈਰਾ ਕੋਈ ਨਹੀਂ ਪਾਇਆ?
ਨਹੀਂ ਪਾਇਆ।
ਅੱਛਾ ਅੱਛਾ। ਕੀ ਨਾਮ ਆ ਜੀ?
ਗੜਕਾ ਕੋਈ, ਤਾਰਾ ਸਿੰਘ। ਗੜਕਾ ਕੋਈ ਨਹੀਂ ਪਾਇਆ, ਪਾਣੀ ਵੀ ਚੜ੍ਹਦੇ ਨੂੰ ਤੋੜ ਦਿੱਤਾ।
ਕਿਹੜਾ ਮਹੱਲਾ ਤੁਹਾਡਾ ਇਹ?
ਲੈਵਲ ਹੀ ਕਰੀ ਹੋਣੀ ਐ ਨਿਕਲੇ ਉੱਪਰ।
ਜਾਣਕਾਰੀ ਮੁਤਾਬਕ ਪਿਛਲੀ ਅਕਾਲੀ ਭਾਜਪਾ ਤੇ ਮੌਜੂਦਾ ਕੈਪਟਨ ਸਰਕਾਰ ਵੱਲੋਂ ਨਗਰ ਕੌਂਸਲ ਨੂੰ ਕਰੋੜਾਂ ਰੁਪਏ ਜਾਰੀ ਕੀਤੇ ਗਏ ਨੇ, ਪਰ ਸ਼ਹਿਰ ਵਾਸੀਆਂ ਦਾ ਇਲਜ਼ਾਮ ਹੈ ਕਿ ਸਰਕਾਰਾਂ ਵੱਲੋਂ ਦਿੱਤੇ ਪੈਸੇ ਦੀ ਸਹੀ ਢੰਗ ਨਾਲ ਵਰਤੋਂ ਨਹੀਂ ਕੀਤੀ ਗਈ। ਖੈਰ, ਹੁਣ ਦੇਖਣਾ ਹੋਵੇਗਾ ਕਿ ਵਿਜੀਲੈਂਸ ਵਿਭਾਗ ਵੱਲੋਂ ਕੀਤੀ ਜਾ ਰਹੀ ਛਾਪੇਮਾਰੀ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਰੂਪਨਗਰ ਤੋਂ ਸੱਜਣ ਸੈਣੀ, Punjabi lok channel.